ਦੁਨੀਆ ਦੇ ਵਿੱਚ ਬੜੇ ਪਏ ਨੇ ਇਤਿਹਾਸ ਸੂਰਮੇ ਵੀਰਾਂ ਦੇ, ਹਿੱਕ ਦੇ ਜ਼ੋਰ ਨਾ ਜੰਗਾਂ ਲੜੀਆਂ, ਮੂੰਹ ਮੋੜੇ ਸ਼ਮਸ਼ੀਰਾਂ ਦੇ। ਹਿੱਕ ਦੇ ਜ਼ੋਰ ਨਾ ਜੰਗਾਂ ਲੜੀਆਂ, ਮੂੰਹ ਮੋੜੇ ਸ਼ਮਸ਼ੀਰਾਂ ਦੇ।
ਧਰਤੀ ਦੀ ਛਾਤੀ ਨੂੰ ਚੀਰ ਕੇ ਕੱਢਿਆ ਵਾਰ ਜਵਾਲਾਂ ਜਿਹਾ, ਦੁਨੀਆ ਦੇ ਵਿੱਚ ਕੋਈ ਨਾ ਹੋਇਆ ਗੁਰੂ ਗੋਬਿੰਦ ਦੇ ਲਾਲਾਂ ਜਿਹਾ। ਦੁਨੀਆ ਦੇ ਵਿੱਚ ਕੋਈ ਨਾ ਹੋਇਆ ਗੁਰੂ ਗੋਬਿੰਦ ਦੇ ਲਾਲਾਂ ਜਿਹਾ।
ਅਜੀਤ ਸਿੰਘ ਨਾ ਗਿਆ ਜਿੱਤਿਆ, ਉਹ ਵਿੰਨਿਆ ਗਿਆ ਸੀ ਤੀਰਾਂ ਨਾ। ਰਣ ਵਿੱਚ ਜੂਝਣ ਲਈ ਜੁਝਾਰ ਸਿੰਘ ਆ ਗਿਆ ਦੋ ਸ਼ਮਸ਼ੀਰਾਂ ਨਾ। ਰਣ ਵਿੱਚ ਜੂਝਣ ਲਈ ਜੁਝਾਰ ਸਿੰਘ ਆ ਗਿਆ ਦੋ ਸ਼ਮਸ਼ੀਰਾਂ ਨਾ।
ਲੱਖਾਂ ਦੇ ਨਾਲ ਕੱਲੇ ਲੜ ਗਏ, ਕੀਤਾ ਕੰਮ ਨਿਰਾਲਾ ਜਿਹਾ, ਦੁਨੀਆ ਦੇ ਵਿੱਚ ਕੋਈ ਨਾ ਹੋਇਆ ਗੁਰੂ ਗੋਬਿੰਦ ਦੇ ਲਾਲਾਂ ਜਿਹਾ। ਦੁਨੀਆ ਦੇ ਵਿੱਚ ਕੋਈ ਨਾ ਹੋਇਆ ਗੁਰੂ ਗੋਬਿੰਦ ਦੇ ਲਾਲਾਂ ਜਿਹਾ।
ਜੋਰਾਵਰ ਨੇ ਨਾਲ ਜ਼ੋਰ ਦੇ ਫਤਿਹ ਨੂੰ ਫਤਿਹ ਬੁਲਾਈ ਏ, ਝੁਕੇ ਨੀ ਦੋਨੋਂ ਵਿੱਚ ਕਚਹਿਰੀ, ਸੂਬੇ ਨੂੰ ਜੁੱਤੀ ਵਿਖਾਈ ਏ। ਝੁਕੇ ਨੀ ਦੋਨੋਂ ਵਿੱਚ ਕਚਹਿਰੀ, ਸੂਬੇ ਨੂੰ ਜੁੱਤੀ ਵਿਖਾਈ ਏ।
ਨੀਂਹਾਂ ਵਿੱਚ ਸ਼ਹੀਦੀ ਪਾ ਗਏ, ਜਿਗਰਾਂ ਨਾ ਵਾਲਾਂ ਜਿਹਾ, ਦੁਨੀਆ ਦੇ ਵਿੱਚ ਕੋਈ ਨਾ ਹੋਇਆ ਗੁਰੂ ਗੋਬਿੰਦ ਦੇ ਲਾਲਾਂ ਜਿਹਾ। ਦੁਨੀਆ ਦੇ ਵਿੱਚ ਕੋਈ ਨਾ ਹੋਇਆ ਗੁਰੂ ਗੋਬਿੰਦ ਦੇ ਲਾਲਾਂ ਜਿਹਾ।
ਨਾ ਕੋਈ ਅੱਜ ਤੱਕ ਹੋ ਸਕਿਆ, ਨਾ ਅੰਤਾਂ ਦੇ ਤੱਕ ਹੋਣਾ ਏ। ਸਦਾ ਨਿਸ਼ਾਨ ਝੂਲਦੇ ਰਹਿਣੇ, ਇਹ ਪੰਥ ਗੁਰੂ ਦਾ ਸੋਹਣਾ ਏ। ਸਦਾ ਨਿਸ਼ਾਨ ਝੂਲਦੇ ਰਹਿਣੇ, ਇਹ ਪੰਥ ਗੁਰੂ ਦਾ ਸੋਹਣਾ ਏ।
ਚਾਨਣ ਕਰਦਾ ਰਘੂ ਰੁਪਿੰਦਰਾ, ਚਾਨਣ ਕਰਦਾ ਰਘੂ ਰੁਪਿੰਦਰਾ, ਖਾਲਸਾ ਪੰਥ ਮਿਸਾਲਾਂ ਜਿਹਾ, ਦੁਨੀਆ ਦੇ ਵਿੱਚ ਕੋਈ ਨਾ ਹੋਇਆ ਗੁਰੂ ਗੋਬਿੰਦ ਦੇ ਲਾਲਾਂ ਜਿਹਾ।
ਦੁਨੀਆ ਦੇ ਵਿੱਚ ਕੋਈ ਨਾ ਹੋਇਆ ਗੁਰੂ ਗੋਬਿੰਦ ਦੇ ਲਾਲਾਂ ਜਿਹਾ।